ਹਾਂਜੀ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਮੈਂ ਚੱਲਾ ਹੈਗਾ ਭੋਗਪੁਰ ਨੂੰ, ਥੋੜ੍ਹੇ ਟਾਈਮ ਤੱਕ। ਭੋਗਪੁਰ ਗਿਆ ਸੀਗਾ, ਪਰ ਉੱਥੋਂ ਆ ਗਏ ਹੁਣ ਵਾਪਿਸ। ਤੇ ਮੋਟਰਸਾਈਕਲ ਦਾ ਰਿਪੇਅਰ ਜਿਹੀ ਕਰਾਉਣੀ ਸੀ, ਰਿਪੇਅਰ ਕਰਾਉਣ ਗਿਆ ਮੋਟਰਸਾਈਕਲ ਦੀ ਉੱਥੇ ਭੋਗਪੁਰ, ਫਿਰ ਉੱਥੋਂ ਮੈਂ ਵਾਪਸੀ ਆ ਗਿਆ। ਹਾਂਜੀ ਗਾਇਸ, ਆਪਾਂ ਆਏ ਸੀਗੇ ਭੋਗਪੁਰ ਨੂੰ ਬੈਂਕ 'ਤੇ, ਤੇ ਮੈਂ ਮੋਟਰਸਾਈਕਲ ਦਾ ਇੰਜਨ ਆਇਲ ਚੈੱਕ ਕੀਤਾ, ਮੋਟਰਸਾਈਕਲ 'ਚ ਤੇਲ ਹੈ ਨਹੀਂ ਸੀਗਾ, ਇੰਜਨ ਆਇਲ। ਫਿਰ ਮੈਂ ਸਰਵਿਸ ਕਰਾਉਣ ਲੱਗ ਪਿਆ ਇਹਦੀ। ਤੇ ਇਸ ਟਾਈਮ ਮੈਂ ਹੈਗਾ ਭੋਗਪੁਰ ਮਣੀ ਭਾ ਦੀ ਦੁਕਾਨ 'ਤੇ। ਤੇ ਆਪਾਂ ਹੁਣ ਮੋਟਰਸਾਈਕਲ 'ਚ ਇੰਜਨ ਆਇਲ ਪਵਾਉਂਦੇ ਸੀਗੇ ਤੇ ਇੰਜਨ ਆਇਲ ਪਾ ਲਿਆ ਆ ਤੇ ਸਰਵਿਸ ਹੀ ਹੋ ਗਈ ਇੱਕ ਹਿਸਾਬ ਦੀ ਹੁਣ। ਤੇ ਲੋ ਜੀ, ਆਪਾਂ ਹੁਣ ਤੇਲ ਪਾ ਲਿਆ ਤੇ ਮੋਟਰਸਾਈਕਲ ਰੈਡੀ ਹੋ ਗਿਆ ਕੰਮ ਹੁਣ। ਮੋਟਰਸਾਈਕਲ ਦਾ ਸਾਰਾ ਓਕੇ ਰਿਪੋਰਟ ਹੋ ਗਈ। ਉਹ ਦੇਖੋ, ਸਾਹਮਣੇ ਬੱਸ ਅੱਡਾ ਆ ਤੇ ਇੱਥੇ ਬੱਸਾਂ ਰੁਕਦੀਆਂ ਤੇ ਇੱਧਰਲੀ ਸਾਈਡ ਆਪਾਂ ਮੋਟਰਸਾਈਕਲ ਦੀ ਰਿਪੇਅਰ ਕਰਾਉਂਦੇ ਆ। ਉਹ ਦੇਖੋ, ਇਸ ਟਾਈਮ ਆਪਾਂ ਖੜ੍ਹੇ ਹੈਗੇ ਆ ਭੋਗਪੁਰ, ਸਾਹਮਣੇ ਬੱਸ ਅੱਡਾ। ਬੱਸਾਂ ਸਾਰੀਆਂ ਇੱਥੇ ਰੁਕ ਕੇ ਜਾਂਦੀਆਂ ਹੁਣ ਇਸ ਬੱਸ ਅੱਡੇ। ਗਣੇਸ਼ ਵਾਲੇ ਵੱਲ ਨਹੀਂ ਰੁਕਦੀਆਂ ਹੁਣ, ਇੱਥੇ ਰੁਕਦੀਆਂ ਹੈਗੀਆਂ। ਤੇ ਭਾਬੀ ਹੁਣੀ ਉੱਥੇ ਬੈਂਕ 'ਚ ਹੀ ਆ ਤੇ ਆਪਾਂ ਮੋਟਰਸਾਈਕਲ ਸਹੀ ਕਰਾਉਣ ਆਏ ਸੀਗੇ। ਲੈ ਵੀ ਨੰਨੂ ਉੱਠ ਗਿਆ ਓਏ, ਨੰਨੂ ਉੱਠ ਗਿਆ ਓਏ, ਕੀ ਦੇਖਦਾ? ਸ਼ਿਵਰਾਤਰੀ ਤੇ ਸਾਡੇ ਪਿੰਡ ਮੰਦਰ ਆ ਤੇ ਉੱਥੇ ਲੱਗਣਾ ਸੀਗਾ ਲੰਗਰ ਅੱਜ। ਤੇ ਮੰਮੀ ਹੁਣੀ ਉੱਥੇ ਗਏ ਸੀ ਸੇਵਾ ਕਰਨ ਲੰਗਰ ਤੇ ਛੋਲੇ ਪੂੜੀਆਂ ਲੰਗਰ ਲੱਗਣਾ ਸੀਗਾ ਤੇ ਉੱਥੇ ਛੋਲੇ ਪੂੜੀਆਂ ਵੇਲਣ ਗਏ ਸੀਗੇ, ਪੂੜੀਆਂ ਵੇਲਣ ਗਏ ਸੀਗੇ। ਸੇਵਾ ਕਰਕੇ ਹੁਣ ਉੱਧਰੋਂ ਆਏ ਆ ਤੇ ਹੁਣ ਲੰਗਰ ਸਟਾਰਟ ਹੋ ਜਾਣਾ ਥੋੜ੍ਹੇ ਟਾਈਮ ਤੱਕ ਉੱਧਰ। ਮੰਮੀ ਆ ਗਈ ਉੱਧਰੋਂ। ਮੰਮੀ, ਅੱਜ ਕਿੱਦਾਂ ਪੱਕ ਗਿਆ ਸਾਰਾ ਆਟਾ?
ਨਹੀਂ, ਹਜੇ ਰਹਿੰਦਾ।
ਰਹਿੰਦਾ ਹਾਲੇ? ਛੋਲੇ ਪੂੜੀਆਂ ਹਨਾ?
ਹਾਂ, ਛੋਲੇ ਪੂੜੀਆਂ।
ਹਾਂ।
ਖੀਰ।
ਖੀਰ, ਹੋਰ ਛੋਲੇ ਪੂੜੀਆਂ ਤੇ ਖੀਰ ਨਾਲ।
ਬਸ ਇਹ ਹੁੰਦਾ।
ਇਹੀ ਆ।
ਕੜਾਹ ਹੁੰਦਾ ਨਾਲ।
ਕੜਾਹ ਆ ਨਾਲ ਤੇ ਲੰਗਰ ਲੱਗਣਾ ਆ ਤੇ ਮਹਾਸ਼ਿਵਰਾਤਰੀ ਦਾ ਅੱਜ ਲੰਗਰ ਲੱਗਣਾ ਸ਼ਿਵਰਾਤਰੀ ਦਾ। ਤੇ ਉਹ ਦੇਖੋ ਪਿੱਛੇ ਕੀ ਕਰਨ ਡਈ ਆ।
ਲੁਕਣ ਡਈ ਆ ਕੰਬਲ ਦੇ ਵਿੱਚ, ਦੇਖ ਲਓ।
ਮਣੀ, ਇਹਨੂੰ ਤਿਆਰ ਕਰ ਦੇ।
ਇਹਨੂੰ ਲੈ ਜਾਓ ਨਾਲ ਹੀ ਮੰਮੀ।
ਤੂੰ ਵੀ ਚੱਲ ਸੇਵਾ ਕਰ।
ਮੈਂ ਵੀ ਜਾਇਆ ਨਾ, ਇਹਨੂੰ ਲੈ ਜਾਓ ਨਾਲ।
ਜਰਾਬਾਂ ਲਾਹ ਲਾ।
ਇਹਨੂੰ ਲੈ ਜਾਓ। ਤਿਆਰ ਕਰ ਲਓ ਇਹਨੂੰ, ਨਾਲ ਲੈ ਜਾ ਇਹਨੂੰ।
ਠੀਕ ਹੈ, ਤੂੰ ਵੀ ਚੱਲ।
ਮੈਂ ਵੀ ਉੱਥੇ ਜਾਇਆ ਨਾ, ਮੈਂ ਭੋਪਰੋਂ ਹੁਣੇ ਹੀ ਆਇਆ ਭਰਾਵਾ।
ਆਹੋ, ਚੱਲ ਪੁੱਤ, ਸੇਵਾ ਕਰਨੀ ਖਰੀ ਹੁੰਦੀ ਆ, ਚੱਲ।
ਜਾਇਆ ਨਾ। ਲੈ ਵੀ ਲੰਗਰ ਚੱਲ ਰਿਹਾ ਆ, ਸੰਗਤਾਂ ਛਕਣ ਡੀਆਂ ਲੰਗਰ। ਤੇ ਆਹ ਹੈਗਾ ਆ ਮੰਦਰ ਸਾਡੇ ਪਿੰਡ ਦਾ, ਇਹ ਆਪਣੇ ਘਰਾਂ ਦੇ ਕੋਲ ਹੀ ਆ। ਲੰਗਰ ਚੱਲ ਰਿਹਾ ਆ ਇਸ ਟਾਈਮ, ਦੇਖੋ। ਆ ਜੀ ਪਲੇਟਾਂ ਦੇ ਪਲੇਟਾਂ।
ਜੈ ਜੈ ਭੂਤਨਾਥ ਸ਼ੰਭੂ, ਜੈ ਜੈ ਅਮਰਨਾਥ ਗੰਗੇ।
ਜੱਸੀ ਦੇਖ ਕਿੱਦਾਂ ਗਲਾਸ ਫੜੇ ਆ।
ਹਰ ਹਰ ਮਹਾਦੇਵ ਸ਼ੰਭੂ, ਕਾਸ਼ੀ ਵਿਸ਼ਵਨਾਥ ਗੰਗੇ।
ਪਲੇਟਾਂ ਦੇ ਪਲੇਟਾਂ, ਘੁੰਮੀ ਜਾਣਾ ਉਦਾਂ ਹੀ। ਆਹ ਕਿਹਦੀ ਕੁੜੀ ਆ? ਲੈ ਬਈ, ਬੈਠੋ, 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 ਬੈਠੋ ਜੀ।
ਓ ਜੱਸੀ ਓਏ।
ਜੱਸੀ, ਪਲੇਟਾਂ ਦੇ ਪਲੇਟਾਂ।
ਸਾਜੀ ਪਾ ਦੇ।
ਪਲੇਟਾਂ ਦੇ ਪਲੇਟਾਂ।
ਪਲੇਟਾਂ ਦੋ ਯਾਰ, ਕੀ ਕਰਨੇ ਯਾਰ ਤੁਸੀਂ?
ਛੇਤੀ ਛੇਤੀ ਪਲੇਟਾਂ ਦੋ।
ਉਧਰੋਂ ਪਾਓ ਜਾ ਕੇ।
ਪਲੇਟਾਂ ਦੇ ਪਲੇਟਾਂ।
ਮਾਹਿਰ।
ਆਹ ਮਾਹਿਰ ਵੀ ਲੱਗਾ ਸੇਵਾ ਕਰਨ।
ਸਾਲੇ ਨੇ ਆ ਕਿੰਨੀਆਂ ਫੜਾਤੀਆਂ।
ਆਹ ਦੇਖੋ। ਏਲਾ। ਆਹ ਵਾਲੀ ਏਲਾ ਲਾਲ ਕਮੀਜ਼ ਵਾਲੀ।
ਇੱਧਰ ਪੂਰੀ ਜਾ ਪੁੱਛ ਕੇ ਆ ਸਾਰਿਆਂ ਨੂੰ।
ਸਾਰਿਆਂ ਨੂੰ ਪੁੱਛ ਕੇ ਆ।
शिव के चरण है पारस मणिया, शिव शिव भक्ति है कुल दुनिया। शिव को जो है कवच बनाते, संकट उनके।
ਪਹਿਲਾਂ ਛਕ ਲਓ, ਛਕ ਲਓ ਲੰਗਰ।
ਬਹਿ ਜਾ ਤੂੰ ਵੀ ਯਾਰ।
ਕਾਸ਼ੀ
ਵਿਸ਼ਵਨਾਥ ਗੰਗੇ। ਉਹ ਪਲੇਟ ਉੱਥੇ ਯਾਰ, ਚੱਕ ਦੇ ਜੂਠੀ।
ਚੱਕ ਦੇ, ਚੱਕ ਦੇ ਜਿਹੜੀ ਜੂਠੀ ਆ।
ਹਰ ਹਰ ਮਹਾਦੇਵ ਸ਼ੰਭੂ, ਕਾਸ਼ੀ ਵਿਸ਼ਵਨਾਥ ਗੰਗੇ। ਹਰ ਹਰ ਮਹਾਦੇਵ।
ਚਲੋ, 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 ਸੇਵਾ ਕਰੋ।
ਕਾਸ਼ੀ ਵਿਸ਼ਵਨਾਥ ਗੰਗੇ।
ਛਕੋ ਖੀਰ।
ਲੋ ਜੀ, ਚੱਕਵਾਂ ਲੰਗਰ ਚੱਲ ਪਿਆ ਹੁਣ, ਲੋਕੀ ਲਈ ਜਾਂਦੇ ਆ। ਤੇ ਇੱਧਰ ਚੱਲਣ ਵੀ ਡਿਆ। ਉੱਧਰ ਤੋਂ ਆ ਗਏ ਆ ਤੇ ਆਪਾਂ ਸੀਗੇ ਹੁਣ ਘਰ। ਤੇ ਨੂਰ ਦੇਖੋ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੀ ਆ। ਦੇਖੋ, ਇਹ ਬਾਹਰ ਜਾਣ ਦੀ ਪੂਰੀ ਕੋਸ਼ਿਸ਼ ਕਰ ਰਹੀ ਆ ਨੂਰ। ਤੇ ਇਹਨੂੰ ਆਪਾਂ ਦੇਖੋ ਇੱਦਾਂ ਜਿੰਦਾ ਲਾ ਕੇ ਰੱਖੀਦਾ ਆ, ਇਹ ਸ਼ਰਾਰਤਾਂ ਬਹੁਤ ਕਰਦੀ ਆ। ਦੇਖੋ ਬਾਹਰ ਜਾਣ ਦੀ ਕੋਸ਼ਿਸ਼ ਕਰਦੀ ਆ। ਹਾਂ ਨੰਨੂ, ਬਾਹਰ ਜਾਣਾ, ਬਾਹਰ ਜਾਣ ਦੀ ਕੋਸ਼ਿਸ਼ ਕਰਦੀ ਹੈ ਨਾ, ਹੈ ਨਾ?
ਆਪਣੇ ਸ਼ੂਜ਼ ਪਾ ਲਾ।
ਬਾਹਰ ਜਾਣ ਦੀ, ਸ਼ੂ ਪਾ, ਚੱਲ ਆਪਣੇ, ਚੱਲ। ਚਲੋ, ਚਲੋ।
ਚਾਬੀ ਇੱਥੇ।
ਹੈਂ?
ਚਾਬੀ ਇੱਥੇ ਚੱਕ ਲੈ।
ਆਹੋ, ਇੱਥੇ ਚੱਕ ਲੂੰਗਾ, ਰੱਖ ਦੋ। ਬਾਹਰ ਜਾਣ ਨੂੰ ਕਹਿੰਦੀ ਇਹ। ਆਹ ਦੇਖੋ, ਧਰੂਵ ਵਾਂਗੂ ਜਿੰਦਾ ਲਾ ਕੇ ਰੱਖੀਦਾ। ਧਰੂਵ ਵੀ ਇੱਦਾਂ ਹੀ ਜਾਂਦਾ ਹੁੰਦਾ ਸੀ ਬਾਹਰ ਤੇ ਇੱਦਾਂ ਹੀ ਜਿੰਦਾ ਫਸਾ ਦਈਦਾ ਸੀਗਾ ਜਾਂ ਕੁੰਡਾ ਲਾ ਦਈਦਾ ਸੀ। ਚਲੋ, ਚਲੋ, ਬੂਟ ਪਾ ਲਓ ਆਪਣੇ, ਬੂਟ ਪਾ ਲਓ, ਬੂਟ, ਬੂਟ ਪਾ ਲਓ, ਪਾ ਲਓ। ਸਿੱਧੇ ਪਾਓ, ਸਿੱਧੇ ਬੂਟ। ਪੁੱਤ, ਸਿੱਧੇ ਬੂਟ ਪਾ, ਸਿੱਧੇ ਬੂਟ, ਸਿੱਧੇ ਬੂਟ ਪਾ। ਸਿੱਧੇ ਬੂਟ ਪਾਓ, ਸਿੱਧੇ ਬੂਟ। ਪੁੱਠੇ ਆ, ਪੁੱਠੇ ਆ। ਮੈਂ ਬੂਟ ਪਾ ਦੋ। ਸਿੱਧੇ ਬੂਟ ਪਾਈਦੇ ਹੁੰਦੇ ਆ। ਉਹ ਦੇਖ, ਨਾਨੀ ਪਾਉਣ ਲੱਗੀ ਆ, ਉਹ ਦੇਖ। ਇਹ ਉਹ ਦੇਖ, ਉਹ ਦੇਖ, ਉਹ ਦੇਖ। ਹਾਂ, ਸ਼ਾਬਾਸ਼, ਮੇਰਾ ਪੁੱਤ ਬੜਾ ਸਿਆਣਾ ਇਹ। ਹਾਂਜੀ, ਇੱਦਾਂ। ਹਾਂ। ਹਾਂ, ਬੜਾ ਤੇਜ਼ ਆ ਇਹ ਮੇਰਾ ਘੁਗਲੂ ਜਿਹਾ, ਬੜਾ ਤੇਜ਼ ਆ ਇਹ। ਚੱਲਦੇ ਆਂ, ਆ ਜਾ, ਆ ਜਾ, ਚੱਲਦੇ ਆਂ ਬਾਹਰ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾਓ, ਆ ਜਾਓ, ਚੱਲਦੇ ਆਂ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਚੱਲ, ਆ ਜਾ, ਚੱਲਦੇ ਆਂ, ਆ ਜਾ, ਆ ਜਾ ਮੇਰਾ ਪੁੱਤ, ਚੱਲਦੇ ਆਂ, ਆ ਜਾ, ਆ ਜਾ, ਇੱਧਰ ਆ ਜਾ, ਇੱਧਰ। ਤੂੰ ਦੱਸ ਮੈਨੂੰ ਕਿੱਥੇ ਘੁੰਮਣ ਜਾਣਾ, ਕਿੱਥੇ ਘੁੰਮੀ ਕਰਨ ਜਾਣਾ?
ਇੱਥੇ ਬਾਹਰ।
ਬਾਹਰ ਕਿੱਥੇ? ਇੱਥੇ ਕਿੱਥੇ ਬਾਹਰ?
ਇੱਥੇ ਬਾਹਰ।
ਕਿੱਥੇ? ਕਿੱਥੇ ਜਾਣਾ?
ਬਾਬੇ ਕੋਲ।
ਕਿੱਥੇ?
ਗੱਡੀ ਜਾਣਾ।
ਕਿੱਥੇ ਜਾਣਾ ਗੱਡੀ 'ਚ?
ਗੱਡੀ 'ਚ।
ਕਿਹੜੀ ਗੱਡੀ 'ਚ ਜਾਣਾ ਤੂੰ? ਹੈਂ? ਮੰਦਰ ਤੇ?
ਬਣੇ ਦੇ।
ਅੱਛਾ, ਮੰਦਰ ਤੇ ਜਾਣਾ। ਅੱਛਾ, ਉੱਥੇ ਸਾਰੇ ਹੀ ਆ, ਹਨਾ?
ਸਹੀ ਆ ਨਾ।
ਤਾਂ ਕਰਕੇ ਕਹਿੰਦੀ ਆ ਨਾ ਤੂੰ।
ਹਾਂ।
ਬਾਹਰ ਜਾਣਾ?
ਬਾਹਰ ਜਾਣਾ।
ਚੱਲਦੇ ਆ, ਚੱਲਦੇ ਆ, ਚੱਲਦੇ ਆ ਮੇਰਾ ਪੁੱਤ ਬਾਹਰ। ਚੱਲਦੇ ਆ ਆਪਾਂ ਬਾਹਰ, ਹੋ ਜਾ। ਨਾਨੀ ਨੂੰ ਕਹਿ, ਨਾਨੀ ਨੂੰ ਕਹਿ ਮੈਨੂੰ ਘੁਮਾ ਲਿਆ ਬਾਹਰ। ਤੂੰ ਕਹਿ, ਨਾਨੀ ਮੈਨੂੰ ਬਾਹਰ ਲੈ ਜਾ, ਘੁਮਾ ਲਿਆਓ।
ਹਾਂਜੀ ਗਾਇਜ਼, ਇੱਥੇ ਕਰਦੇ ਹਾਂ ਹੁਣ ਬਲੌਗ ਦੀ ਐਂਡਿੰਗ। PB08 daily vlog channel ਨੂੰ ਸਾਰੇ ਜਾਣੇ ਜਰੂਰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਜਿਹੜੇ ਚੈਨਲ ਤੇ ਆਪਣੇ ਨਵੇਂ ਜੁੜੇ ਆ, ਉਹ ਵੀ ਚੈਨਲ ਨੂੰ ਜਰੂਰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ। PB08 daily vlog channel ਨੂੰ ਜਰੂਰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ। Thank you, ਧੰਨਵਾਦ।